ਜਿੰਨਾ ਸਾਡੇ ਦੇਸ਼ ਦੇ ਵਿੱਚ ਲੇਟੈਂਟ ਸ਼ੋਅ ਦੇ ਆਏ ਗੈਸਟਾਂ ਨੂੰ ਭੰਡਿਆ, ਜ਼ਰੂਰੀ ਤਾਂ ਨਹੀਂ ਕਿ ਸਮਾਜ ਦੇ ਵਿੱਚ ਜਦੋਂ ਵੀ ਕੋਈ ਨੈਗੇਟਿਵਿਟੀ, ਕੋਈ ਗੰਦ, ਉਹ ਜ਼ਿਆਦਾ ਪ੍ਰਮੋਟ ਹੋਣਾ ਹੈ। ਆ ਛੋਟਾ ਬੱਚਾ ਜਿਹਦੇ ਪੋਟੀ ਵਾਲੀ ਜਗ੍ਹਾ ਦੇ ਵਿੱਚ ਪ੍ਰੋਬਲਮ ਹੈ ਤੇ ਪਿਓ ਕੋਲ ਆਪਣੇ ਇਲਾਜ ਕਰਾਉਣ ਜੋਗੇ ਬੱਚੇ ਦੇ ਪੈਸੇ ਹੈ ਨਹੀਂ। ਬਾਈ ਜੀ, ਸ਼ੂਗਰ ਹੋ ਗਈ ਬੱਤੀ ਸਾਲ ਦੇ ਬੱਚੇ ਨੂੰ, ਸਾਰੀ ਉਮਰ ਦਵਾਈ ਚੱਲਣੀ ਹੈ। ਇਹਨਾਂ ਦਾ ਬੱਚਾ ਡੀਐਮਸੀ ਹਸਪੀਟਲ ਦੇ ਵਿੱਚ ਐਡਮਿਟ ਹੈ, ਤਿੰਨ ਚਾਰ ਦਿਨ ਤੋਂ ਡਾਕਟਰ ਨੇ ਕਿਹਾ ਜੇ ਪੈਸੇ ਹੈ ਨਹੀਂ ਤਾਂ ਲੈ ਜਾਓ। ਦੋ ਬੇਟੇ ਜਵਾਨ, ਮਾਤਾ ਖੋ ਚੁੱਕੀ ਹੈ, ਹੁਣ ਹਸਬੈਂਡ ਸੀਰੀਅਸ ਹੈ। ਪੋਟੀ ਆਣੀ ਵੀ ਇਹਨਾਂ ਦੇ ਬੇਟੇ ਨੂੰ ਬੰਦ ਹੋ ਚੁੱਕੀ ਹੈ। ਇੰਨੀ ਬੁਰੀ ਤਰ੍ਹਾਂ ਮਤਲਬ ਘਰ ਪੇਸ਼ੈਂਟ ਤੜਪ ਰਿਹਾ। ਮੈਂ ਐਸੀ ਕਿਹੜੀ ਭਾਸ਼ਾ ਦੀ ਵਰਤੋਂ ਕਰਾਂ ਜਾਂ ਐਸਾ ਮੈਂ ਕੀ ਬੋਲਾਂ ਜਿਹਦੇ ਨਾਲ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ? ਇੱਥੇ ਆ ਨਹੀਂ ਸਕਦੇ, ਸਿੱਧੀ ਮਦਦ ਕਰੋ ਇਹਨਾਂ ਦੀ। ਜਿੰਨਾ ਸਾਡੇ ਦੇਸ਼ ਦੇ ਵਿੱਚ ਲੇਟੈਂਟ ਸ਼ੋਅ ਦੇ ਆਏ ਗੈਸਟਾਂ ਨੂੰ ਭੰਡਿਆ, ਕਾਸ਼ ਉਹਨਾਂ ਇਸ Ek Zaria ਫਾਊਂਡੇਸ਼ਨ ਦੀ ਟੀਮ ਨੂੰ ਜਾਂ ਇਹਨਾਂ ਦੇ ਕੰਮ ਨੂੰ ਸ਼ਾਬਾਸ਼ੀ ਵੀ ਦੇ ਦਿਓ। ਅੱਜ ਤੱਕ ਵਰਗੇ ਚੈਨਲ ਚਲਾ ਰਹੇ ਨੇ, ਮੈਂ ਨਹੀਂ ਕਹਿੰਦਾ ਕਿ ਉਹਨਾਂ ਨੇ ਚੰਗਾ ਕੰਮ ਕੀਤਾ, ਬਹੁਤ ਮਾੜਾ ਕੀਤਾ, ਪਰ ਪੂਰੀ ਦੁਨੀਆ ਦੇ ਵਿੱਚ ਸਵੇਰ ਸ਼ਾਮ ਤਿੰਨ ਦਿਨ ਤੋਂ ਇਹੀ ਖਬਰ ਚੱਲ ਰਹੀ ਹੈ ਕਿ ਉੱਥੇ ਆਹ ਹੋ ਗਿਆ, ਹੁਣ ਉਹਨੂੰ ਜੇਲ੍ਹ ਹੋ ਗਈ, ਉਹਨੇ ਨੱਕ ਵਢਾਤਾ। ਹਰ ਬੰਦਾ, ਹਰ ਕ੍ਰੀਏਟਰ, ਹਰ ਐਂਕਰ, ਹਰ ਨਿਊਜ਼ ਚੈਨਲ ਇਹੀ ਚਲਾ ਰਿਹਾ ਕਿ ਜੇ ਹੁਣ ਆਪਾਂ ਨੂੰ ਵਕਤ ਮਿਲ ਗਿਆ ਤਾਂ ਆਪਾਂ ਹੁਣ ਇਹਨਾਂ ਵੱਲ ਧਿਆਨ ਦੇ ਲਈਏ। ਸਾਡੇ ਕੋਲ ਪਿੱਛੇ ਪੇਸ਼ੈਂਟਸ ਬੈਠੇ ਨੇ। ਆ ਛੋਟਾ ਬੱਚਾ ਜਿਹਦੇ ਪੋਟੀ ਵਾਲੀ ਜਗ੍ਹਾ ਦੇ ਵਿੱਚ ਪ੍ਰੋਬਲਮ ਹੈ ਤੇ ਪਿਓ ਕੋਲ ਆਪਣੇ ਇਲਾਜ ਕਰਾਉਣ ਜੋਗੇ ਬੱਚੇ ਦੇ ਪੈਸੇ ਹੈ ਨਹੀਂ। ਘਰੇ ਮਾਂ ਵੀ ਬਿਮਾਰ ਹੈ, ਆਟੋ ਦੇ ਵਿੱਚ ਬੱਚਾ ਆਇਆ ਤੇ ਇਹਨਾਂ ਕੋਲ ਘਰ ਦੇ ਖਰਚੇ ਜੋਗੇ ਵੀ ਪੈਸੇ ਹੈ ਨਹੀਂ, ਟ੍ਰੀਟਮੈਂਟ ਜੋਗੇ ਪੈਸੇ ਕਿੱਥੋਂ ਆਣਗੇ? ਇਹ ਬਾਈ ਜੀ ਬੈਠੇ ਨੇ, ਤੁਹਾਡਾ ਕੀ ਹੈ ਜੀ?
ਲੜਕੇ ਦਾ ਆਪਰੇਟ ਹੋਇਆ ਜੀ, ਸਟੋਮਾ ਬੈਗ ਲੱਗਾ।
ਲੜਕੇ ਦਾ ਆਪਰੇਟ ਹੋਇਆ, ਸਟੋਮਾ ਬੈਗ ਲੱਗਣੇ ਨੇ ਦੋ ਹਜ਼ਾਰ ਰੁਪਏ ਦੇ। ਪਹਿਲਾਂ ਵੀ ਲੈ ਕੇ ਗਏ ਨੇ, ਦਿਖਾਇਓ ਪਰਚੀ।
ਖਰਚਾ
ਪਹਿਲਾਂ ਵੀ ਲੈ ਕੇ ਗਏ ਨੇ, ਕੋਈ ਤੁਹਾਡੇ ਵਰਗੇ ਸੱਜਣ ਮਿੱਤਰ ਇੱਥੇ ਆ ਕੇ ਦੇ ਗਏ।
ਹਰ ਹਫ਼ਤੇ ਬਾਅਦ ਲੱਗਦਾ ਜੀ।
ਹਫਤੇ ਬਾਅਦ। ਤੇ ਕੰਮ ਕੀ ਕਰਦੇ ਅੰਕਲ ਤੁਸੀਂ?
ਮੈਂ ਕੰਮ ਜੀ ਲੇਬਰ ਦਾ ਕਰਦਾ ਜੀ, ਕਦੀ ਲੱਗ ਗਿਆ ਕਦੀ ਨਹੀਂ।
ਲੇਬਰ ਦਾ ਕੰਮ ਕਰਦੇ ਨੇ ਅੰਕਲ। ਮੈਂ ਬੇਨਤੀ ਕਰਨਾ ਚਾਹੁੰਦਾ ਦੁਨੀਆ ਭਰ ਦੇ ਨਿਊਜ਼ ਚੈਨਲਾਂ ਨੂੰ, ਬਹੁਤ ਵਧੀਆ ਕੀਤਾ ਤੁਸੀਂ ਉਹਨਾਂ ਨੂੰ ਭੰਡ ਲਿਆ, ਪਰ ਜ਼ਰੂਰੀ ਤਾਂ ਨਹੀਂ ਕਿ ਸਮਾਜ ਦੇ ਵਿੱਚ ਜਦੋਂ ਵੀ ਕੋਈ ਨੈਗੇਟਿਵਿਟੀ, ਕੋਈ ਗੰਦ, ਉਹ ਜ਼ਿਆਦਾ ਪ੍ਰਮੋਟ ਹੋਣਾ ਹੈ ਜਾਂ ਉਹ ਜ਼ਿਆਦਾ ਵਾਇਰਲ ਹੁੰਦਾ, ਲੋਕ ਦੇਖਣਾ ਹੀ ਇਹੀ ਕੁਛ ਚਾਹੁੰਦੇ ਨੇ। ਹੁਣ ਹੀ ਕੋਈ ਇਲਜ਼ਾਮ ਲਾ ਦੇਵੇ ਉੱਠ ਕੇ ਕਿ ਅਨਮੋਲ ਚੋਰ ਹੈ, ਤਾਂ ਉਹ ਵੀਡੀਓ ਇੰਨੀ ਸ਼ੇਅਰ ਕਰੂੰਗੇ, ਇੰਨੇ ਵਿਊਜ਼ ਉਹਦੇ ਤੇ, ਇੰਨੇ ਲਾਈਕ, ਇੰਨੇ ਕਮੈਂਟ। ਮੈਂ ਕਹਿੰਦਾ ਮੈਨੂੰ ਚੋਰੀ ਰਹਿਣ ਤੋਂ, ਉਹਨਾਂ ਦੀ ਮਦਦ ਕਰਨ ਲਈ ਤਾਂ ਆ ਜਾਓ। ਹੁਣ ਆ ਬਾਪੂ ਜੀ ਨੂੰ ਆ ਕੇ ਤੁਸੀਂ ਆਪ ਹੀ ਸਟੋਮਾ ਬੈਗ ਲੈ ਕੇ ਦੇ ਜਾਓ, ਲੋੜ ਹੀ ਨਹੀਂ ਸਾਡੇ ਵਰਗਿਆਂ ਦੀ। ਸਿੱਧਾ ਆਓ ਇੱਥੇ, ਸਾਨੂੰ ਫੋਨ ਕਰੋ, ਅਸੀਂ ਤੁਹਾਨੂੰ ਬਾਪੂ ਜੀ ਨਾਲ ਮਿਲਵਾਵਾਂਗੇ, ਆ ਕੇ ਸਿੱਧੀ ਇਹਨਾਂ ਦੀ ਮਦਦ ਕਰ ਦਿਓ। ਇਹ ਬਾਪੂ ਜੀ ਨੇ, ਤੁਹਾਡਾ ਕੀ ਹੈ ਜੀ?
ਦਵਾਈ ਲੈਣੀ ਬੱਚੇ ਵਾਲੀ।
ਦਵਾਈ ਲੈਣੀ ਹੈ। ਕੌਣ ਹੈ ਜੀ ਬੱਚਾ ਤੁਹਾਡਾ?
ਬੇਟਾ ਹੀ ਹੈ, ਸ਼ੂਗਰ ਦੀ ਪ੍ਰੋਬਲਮ ਸੀ ਦੀਪ ਦੀਪ ਹਸਪਤਾਲ, ਬੱਤੀ ਕੁ ਸਾਲ ਦੀ ਉਮਰ ਸੀ।
ਕੀ ਹੋਇਆ ਜੀ? ਕਿੰਨੀ ਉਮਰ ਹੈ? ਬੱਤੀ ਸਾਲ ਦਾ ਬੇਟਾ ਹੈ। ਤੁਸੀਂ ਕੰਮ ਕੀ ਕਰਦੇ ਹੋ ਅੰਕਲ?
ਰਾਜ ਮਿਸਤਰੀ ਦਾ।
ਰਾਜ ਮਿਸਤਰੀ ਨੇ। ਬਾਈ ਜੀ, ਸ਼ੂਗਰ ਹੋ ਗਈ ਬੱਤੀ ਸਾਲ ਦੇ ਬੱਚੇ ਨੂੰ, ਸਾਰੀ ਉਮਰ ਦਵਾਈ ਚੱਲਣੀ ਹੈ, ਸਾਰੀ ਉਮਰ ਉਹਨਾਂ ਦੇ ਟੀਕੇ ਲੱਗਣੇ ਨੇ ਪੇਟ ਦੇ ਵਿੱਚ, ਤੇ ਦਸ ਹਜ਼ਾਰ ਰੁਪਏ ਦੀ ਦਵਾਈ ਆ ਹੁਣ, ਉਹ ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਆਓ ਸਿੱਧੀ ਆ ਕੇ ਮਦਦ ਕਰ ਦਿਓ। ਇਹਨਾਂ ਦਾ ਬੱਚਾ ਡੀਐਮਸੀ ਹਸਪੀਟਲ ਦੇ ਵਿੱਚ ਐਡਮਿਟ ਹੈ, ਤਿੰਨ ਚਾਰ ਦਿਨ ਤੋਂ ਡਾਕਟਰ ਨੇ ਕਿਹਾ ਜੇ ਪੈਸੇ ਹੈ ਨਹੀਂ ਤਾਂ ਲੈ ਜਾਓ। ਇਹ ਤਾਂ ਤਿੰਨ ਚਾਰ ਦਿਨ ਤੋਂ ਛੁੱਟੀ ਕਰਾਉਣ ਲਈ ਤਿਆਰ ਨੇ, ਪਰ ਉਹ ਸਾਡਾ ਦਿਲ ਗਵਾਹੀ ਨਹੀਂ ਦਿੰਦਾ, ਤਾਂ ਅਸੀਂ ਰੋਜ਼ ਕਿਸੇ ਡੋਨਰ ਦੀ ਉਡੀਕ ਦੇ ਵਿੱਚ ਬਹਿ ਜਾਂਦੇ ਹਾਂ ਕਿ ਕੋਈ ਨਾ ਕੋਈ ਆਊਗਾ, ਭਾਈ ਸਾਹਿਬ ਤੁਹਾਡੀ ਮਦਦ ਹੋਏਗੀ। ਤਾਂ ਰੋਜ਼ ਪਿਛਲੇ ਚਾਰ ਦਿਨਾਂ ਤੋਂ ਦਸ ਦਸ ਹਜ਼ਾਰ ਰੁਪਏ ਦੀ ਇਹਨਾਂ ਦੀ ਮਦਦ ਹੋ ਰਹੀ ਹੈ, ਪਰ ਹੁਣ ਇੱਕ ਨਾ ਇੱਕ ਦਿਨ ਤਾਂ ਇਹਨਾਂ ਨੂੰ ਇਹੀ ਕਹੂੰਗਾ ਕਿ ਭਾਈ ਲੈ ਜਾਓ ਆਪਣਾ ਬੱਚਾ, ਮਾਰ ਲਓ, ਕਿ ਹੁਣ ਤਾਂ ਸਾਡੇ ਕੋਲ ਪੈਸੇ ਹੈ ਨਹੀਂ ਇਲਾਜ ਜੋਗੇ। ਇਹ ਮਾਤਾ ਜੀ ਹੈ, ਇਹਨਾਂ ਦੇ ਹੁਣ ਹਸਬੈਂਡ ਦੀ ਦਵਾਈ ਹੈ। ਦੋ ਬੇਟੇ ਜਵਾਨ, ਮਾਤਾ ਖੋ ਚੁੱਕੀ ਹੈ, ਹੁਣ ਹਸਬੈਂਡ ਸੀਰੀਅਸ ਹੈ। ਇਹ ਬਾਪੂ ਜੀ ਨੇ, ਇਹਨਾਂ ਦਾ ਬੱਚਾ ਹੈ। ਇਹ ਪਿਛਲੇ ਇੱਕ ਸਾਲ ਤੋਂ ਬਾਪੂ ਅੱਠ ਦਸ ਹਜ਼ਾਰ ਰੁਪਏ ਮਹੀਨੇ ਦੀ ਦਵਾਈ ਪੀਜੀਆਈ ਤੋਂ ਲੈ ਰਿਹਾ।
ਪੋਟੀ ਆਣੀ ਵੀ ਇਹਨਾਂ ਦੇ ਬੇਟੇ ਨੂੰ ਬੰਦ ਹੋ ਚੁੱਕੀ ਹੈ। ਇੰਨੀ ਬੁਰੀ ਤਰ੍ਹਾਂ ਮਤਲਬ ਘਰ ਪੇਸ਼ੈਂਟ ਤੜਪ ਰਿਹਾ ਤੇ ਬਾਪੂ ਕੋਲ ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਪਿਛਲੇ ਇੱਕ ਸਾਲ ਤੋਂ ਮਦਦ ਹੋ ਰਹੀ ਹੈ ਤੁਹਾਡੇ ਸਹਿਯੋਗ ਨਾਲ, ਅੱਗੇ ਫਿਰ ਮਦਦ ਚਾਹੀਦੀ ਹੈ। ਤੁਹਾਡਾ ਕੌਣ ਹੈ ਜੀ?
ਭਰਾ ਮੇਰਾ ਬ੍ਰਦਰ।
ਇਹਨਾਂ ਦਾ ਭਰਾ ਐਡਮਿਟ ਹੈ। ਤੁਸੀਂ ਦੇਖੋ, ਇਹਨਾਂ ਦਾ ਭਰਾ ਸੀਰੀਅਸ ਹੈ, ਹਜੇ ਵੈਂਟੀਲੇਟਰ ਤੇ ਹੈ ਡੀਐਮਸੀ, ਤੇ ਕਹਿੰਦੇ ਸਾਨੂੰ ਛੁੱਟੀ ਕਰਾ ਦਿਓ। ਔਰ ਛੁੱਟੀ ਦਾ ਮਤਲਬ ਪਤਾ ਕੀ ਹੈ? ਕਿ ਮਰੀਜ਼ ਮਰ ਜਾਏਗਾ। ਤੁਹਾਨੂੰ ਪਤਾ ਵੀ ਇਹ ਪੇਸ਼ੈਂਟ ਵੈਂਟੀਲੇਟਰ ਤੇ, ਤੁਸੀਂ ਫਿਰ ਵੀ ਛੁੱਟੀ ਕਰਾਉਣ ਲਈ ਤਿਆਰ ਕਿਉਂ?
ਫਾਈਨੈਂਸ਼ੀਅਲੀ।
ਪੈਸੇ ਹੈ ਨਹੀਂ। ਕਿੰਨੇ ਕੁ ਪੈਸੇ ਲਾ ਚੁੱਕੇ ਹੁਣ ਤੱਕ?
ਹੁਣ ਤੱਕ ਇੱਕ ਲੱਖ ਰੁਪਏ ਲੱਗ ਗਏ, ਇੱਕ ਰੁਪਏ ਇੱਕ ਦਿਨ ਦਾ ਇੱਕ ਲੱਖ ਲੱਗ ਗਿਆ।
ਲੱਖ ਰੁਪਏ। ਡਾਕਟਰ ਹੋਰ ਕਿੰਨੇ ਕਹਿੰਦੇ? ਹੋਰ ਕਿੰਨੇ ਕਹਿੰਦੇ?
ਹੁਣ ਪੰਜਾਹ ਹਜ਼ਾਰ ਹੋਰ ਕਹਿੰਦੇ ਸੀ।
ਇੱਕ ਦਿਨ ਦੇ ਵਿੱਚ ਇੱਕ ਲੱਖ ਰੁਪਏ ਲੱਗ ਗਿਆ, ਪੰਜਾਹ ਹਜ਼ਾਰ ਰੁਪਏ ਡਾਕਟਰ ਹੋਰ ਜਮ੍ਹਾਂ ਕਰਾਉਣ ਲਈ ਕਹਿ ਰਿਹਾ। ਮੈਂ ਐਸੀ ਕਿਹੜੀ ਭਾਸ਼ਾ ਦੀ ਵਰਤੋਂ ਕਰਾਂ ਜਾਂ ਐਸਾ ਮੈਂ ਕੀ ਬੋਲਾਂ ਜਿਹਦੇ ਨਾਲ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ, ਜਾਂ ਜੇ ਤੁਸੀਂ ਵੀਡੀਓ ਦੇਖੋ ਤਾਂ ਕੱਲ ਨੂੰ ਜਜ਼ਬਾਤੀ ਹੋ ਕੇ ਇੱਥੇ ਮਦਦ ਕਰਨ ਲਈ ਆਓ। ਮੈਂ ਐਸਾ ਕੀ ਬੋਲਾਂ? ਦਸ ਸਾਲ ਹੋ ਚੁੱਕੇ ਨੇ Ek Zaria ਫਾਊਂਡੇਸ਼ਨ ਦੀ ਪੂਰੀ ਟੀਮ। ਤੁਸੀਂ ਦੇਖੋ, ਸਾਡੀ ਟੀਮ ਮੈਂਬਰ ਨੇ ਸਾਰੇ, ਸਾਡੇ ਕੋਲ ਨਵੇਂ ਮੁੰਡੇ ਨੌਜਵਾਨ ਵੀ ਅੱਜ ਕੱਲ੍ਹ ਜੁੜੇ ਨੇ, ਤੇ ਇਹ ਪੂਰੀ ਟੀਮ ਸਾਡੀ ਜਿਹੜੀ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਆਪਣੀ ਸੇਵਾ ਤਾਂ ਬਹੁਤ ਬਖੂਬੀ ਨਿਭਾ ਰਹੀ ਹੈ। ਰੋਜ਼ ਸ਼ਾਮ ਨੂੰ ਸਾਢੇ ਛੇ ਵਜੇ ਆਪਣੀ ਡਿਊਟੀ ਸਮਝ ਕੇ, ਆਪਣਾ ਧਰਮ ਕਰਮ ਸਮਝ ਕੇ ਇੱਥੇ ਆ ਜਾਂਦੀ ਹੈ। ਹੁਣ ਡਿਊਟੀ ਤੁਹਾਡੀ ਹੈ। ਅੱਜ ਜੇ ਇਹਨਾਂ ਦੀ ਮਦਦ ਨਹੀਂ ਹੋਈ ਤਾਂ ਹੋ ਸਕਦਾ ਇਹਨਾਂ ਦੇ ਵਿੱਚੋਂ ਕੋਈ ਵੀ ਪੇਸ਼ੈਂਟ ਜਿਹੜਾ ਉਹ ਆਪਣਾ ਟ੍ਰੀਟਮੈਂਟ ਨਾ ਹੋਣ ਕਰਕੇ ਪੂਰਾ ਹੋ ਜਾਵੇ, ਔਰ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕੀ ਅਸੀਂ ਸਿਰਫ ਗੰਦ ਸ਼ੇਅਰ ਕਰਨ ਜੋਗੇ ਹਾਂ? ਕੀ ਕੋਈ ਕ੍ਰੀਏਟਰ, ਕੋਈ ਐਂਕਰ, ਕੋਈ ਨਿਊਜ਼ ਐਂਕਰ, ਕੋਈ ਨਿਊਜ਼ ਚੈਨਲ ਇਸ ਸਟੋਰੀ ਨੂੰ ਵੀ ਕਵਰ ਕਰੇਗਾ ਕਿ ਸਾਡਾ ਮੈਡੀਕਲ ਸਿਸਟਮ, ਸਾਡੀਆਂ ਸਰਕਾਰਾਂ ਇੰਨੀਆਂ ਬੇਸ਼ਰਮ ਸੋਸ਼ਲ ਮੀਡੀਆ ਤੇ ਦਿਖਾਣ ਜੋਗੀਆਂ ਕਿ ਜੇ ਵਧੀਆ ਹੁੰਦੀਆਂ ਤਾਂ ਸਾਨੂੰ ਕੀ ਲੋੜ ਸੀ ਇੱਥੇ ਬੈਠਣ ਦੀ? ਫੇਲ ਹੈਲਥ ਸਿਸਟਮ ਹੈ ਸਾਡਾ, ਜਿਹਦੇ 'ਚ ਗਰੀਬ ਬੰਦਾ ਬਿਨਾਂ ਇਲਾਜ ਤੋਂ ਰੋਜ਼ ਮਰਦਾ। ਔਰ ਜੇ ਤੁਸੀਂ ਲਾਈਵ ਐਗਜ਼ਾਮਪਲ ਦੇਖਣੀ ਹੋਵੇ ਤਾਂ ਆ ਕੇ ਮੇਰੇ ਕੋਲ ਦੇਖ ਸਕਦੇ ਹੋ। ਔਰ ਜਿਹੜੀ ਮੈਂ ਵੀਡੀਓ ਬਣਾ ਰਿਹਾ, ਤਕਰੀਬਨ ਸਾਢੇ ਕੁ ਅੱਠ ਦਾ ਸਮਾਂ ਹੋਇਆ ਤੇ ਚੌਦਾਂ ਫਰਵਰੀ ਅੱਜ ਵੈਲੈਂਟਾਈਨ ਡੇ ਵਾਲਾ ਦਿਨ, ਪਿਆਰ ਭਰੇ ਵਾਲਾ ਦਿਨ, ਤੇ ਆ ਸਾਡੇ ਕੋਲ ਜਿਹੜੇ ਡੋਨਰਾਂ ਵਾਲੀ ਕੁਰਸੀਆਂ ਇਹ ਖਾਲੀ ਹੈ। ਤੁਸੀਂ, ਤੁਹਾਡਾ ਪੇਸ਼ੈਂਟ ਹੈ, ਤੁਸੀਂ ਪਲੀਜ਼ ਉਧਰ ਬੈਠ ਜਾਓ। ਆ ਸਾਡੀ ਡੋਨਰਾਂ ਦੀ ਕੁਰਸੀਆਂ ਖਾਲੀ ਹੈ, ਉਧਰ ਪੇਸ਼ੈਂਟ ਬੈਠੇ ਨੇ। ਹੁਣ ਇਹ ਸਾਰੇ ਇਸੇ ਉਮੀਦ 'ਚ ਹੀ ਬੈਠੇ ਨੇ ਕਿ ਸਾਡੀ ਹੈਲਪ ਹੋਏਗੀ, ਪਰ ਕਿਵੇਂ ਹੋਏਗੀ? ਕਿ ਉਹਨਾਂ ਦੇ ਬੱਚੇ ਨੂੰ ਹੈਲਪ ਦੀ ਲੋੜ ਨਹੀਂ? ਜਿਹੜਾ ਛੋਟਾ ਬੱਚਾ ਹੈ ਉਹਨੂੰ ਹੈਲਪ ਦੀ ਲੋੜ ਨਹੀਂ? ਕਿ ਉਹਨਾਂ ਦੇ ਨਾਲ ਬਾਪੂ ਜੀ ਬੈਠੇ ਨੇ, ਉਹਨਾਂ ਦੇ ਬੱਚੇ ਨੂੰ ਹੈਲਪ ਦੀ ਲੋੜ ਨਹੀਂ? ਅੱਗੇ ਉਹ ਪਰਿਵਾਰ ਬੈਠਾ, ਉਹਨਾਂ ਦੇ ਬੇਟੇ ਨੂੰ ਪਰਿਵਾਰ ਹੈਲਪ ਦੀ ਲੋੜ ਨਹੀਂ? ਬੜੇ ਮਰੀਜ਼ ਨੇ। ਮੈਂ ਵੀਡੀਓ ਰਾਹੀਂ ਬਸ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਰੋਜ਼-ਰੋਜ਼ ਬੋਲਣ ਵਾਸਤੇ ਕੁਝ ਨਵਾਂ ਨਹੀਂ ਲਿਆ ਸਕਦਾ। ਮੇਰੇ ਕੋਲ ਉਹੀ ਚਾਰ ਪੰਜ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਅਲੱਗ-ਅਲੱਗ ਤਰੀਕੇ ਨਾਲ ਬੋਲਦਾ ਰਹਿੰਦਾ। ਕੁਝ ਗੱਲਾਂ ਮੇਰੀਆਂ ਕੌੜੀਆਂ ਵੀ ਲੱਗਦੇ ਨੇ ਕਿ ਯਾਰ ਆਹ ਬੋਲਦਾ ਬਹੁਤ ਕੌੜਾ, ਇਹ ਉਹਨੂੰ ਆਹ ਬੋਲਣਾ ਨਹੀਂ ਚਾਹੀਦਾ, ਇਹਨੂੰ ਆਹ ਬੋਲਣਾ ਨਹੀਂ ਚਾਹੀਦਾ। ਪਰ ਕਦੀ ਕਿਸੇ ਨੇ ਸੋਚਿਆ ਕਿ ਮੈਂ ਬੋਲਦਾ ਕਿਉਂ? ਜੇ ਇੱਥੇ ਰੋਜ਼ ਕੁਰਸੀਆਂ ਭਰੀਆਂ ਹੋਣ, ਰੋਜ਼ ਮਰੀਜ਼ ਆਣ, ਚਲੋ ਮੈਂ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਕਿ ਦੁਖੀ ਰਵੇ ਨਾ, ਪਰ ਅਸਲ ਗੱਲ ਇਹ ਹੈ ਕਿ ਜਿਹੜੇ ਲੋੜਵੰਦ ਲੋਕ ਨੇ, ਦੁਨੀਆ ਦੀ ਆਬਾਦੀ ਦੇ ਹਿਸਾਬ ਨਾਲ ਸੁੱਖ ਦੁੱਖ ਤਾਂ ਜਿਵੇਂ ਚੱਲਦਾ ਰਹਿੰਦਾ, ਉਵੇਂ ਲੋੜਵੰਦ ਤੇ ਜ਼ਰੂਰਤ ਕਰਨ ਵਾਲੇ ਵੀ ਚੱਲਦੇ ਰਹਿੰਦੇ ਨੇ। ਮਹਾਰਾਜ ਅੱਗੇ ਤਾਂ ਮੇਰੀ ਅਰਦਾਸ ਹੈ ਕਿ ਅਸੀਂ ਵੀਡੀਓ ਬਣਾਉਣੀਆਂ ਬੰਦ ਕਰ ਦਈਏ, ਇੱਥੇ ਡੋਨਰ ਆਇਆ ਕਰਨ, ਮਰੀਜ਼ ਆਇਆ ਕਰਨ, ਜਿਹਨੂੰ ਜਿਹਨੂੰ ਜਿੰਨੀ ਜਿੰਨੀ ਲੋੜ ਹੈ ਸਿੱਧੀ ਡੋਨਰ ਮਰੀਜ਼ਾਂ ਦੀ ਮਦਦ ਕਰ ਦਿਆ ਕਰਨ। ਲੋੜ ਹੀ ਨਹੀਂ ਸਾਡੀ ਵੀਡੀਓ ਪਾਉਣ ਦੀ ਜਾਂ ਸਾਨੂੰ ਬੋਲਣ ਦੀ। ਪਰ ਜਿੱਥੇ ਬਹੁਤ ਜ਼ਿਆਦਾ ਮਰੀਜ਼ਾਂ ਨੂੰ ਮਦਦ ਦੀ ਲੋੜ ਹੁੰਦੀ ਹੈ, ਡੋਨਰ ਕਈ ਵਾਰ ਨਹੀਂ ਆਉਂਦੇ। ਵੀਡੀਓ ਨਾਲ ਕੀ ਹੁੰਦਾ, ਕੋਈ ਬੰਦਾ ਸੋਚਦਾ ਕਿ ਚਲੋ ਮੈਂ ਹੁਣ ਕੱਲ੍ਹ ਜਾਊਂਗਾ। ਤਾਂ ਪਲੀਜ਼ ਵੀਡੀਓ ਇਕੱਲੀ ਐਂਟਰਟੇਨਮੈਂਟ ਵਾਸਤੇ ਨਾ ਦੇਖਿਆ ਕਰੋ, ਆਇਆ ਕਰੋ। ਕੱਲ੍ਹ ਪੰਦਰਾਂ ਫਰਵਰੀ ਹੈ, ਮੈਂ ਤੁਹਾਨੂੰ ਫਿਰ ਇੱਥੇ ਹੀ ਮਿਲੂੰਗਾ। ਸੋਲਾਂ ਫਰਵਰੀ ਨੂੰ ਵੀ ਇੱਥੇ ਮਿਲੂੰਗਾ, ਸਤਾਰਾਂ, ਅਠਾਰਾਂ, ਉੱਨੀ, ਵੀਹ, ਜਦੋਂ ਤੱਕ ਮੇਰੇ ਸਾਹ ਨੇ। ਅਗਲੀ ਲਾਈਫ ਦੇ ਵਿੱਚ ਜਦੋਂ ਤੱਕ ਮੇਰੀ ਟੀਮ ਦਾ ਤੇ ਉਸ ਗੁਰੂ ਮਹਾਰਾਜ ਦੀ ਕਿਰਪਾ ਹੈ, ਸਾਡੀ ਟੀਮ ਤੁਹਾਨੂੰ ਇੱਥੇ ਹੀ ਮਿਲੇਗੀ ਰੋਜ਼, ਮਾਡਲ ਟਾਊਨ ਲੁਧਿਆਣੇ, ਸ਼ਾਮੀ ਸੱਤ ਤੋਂ ਨੌਂ। ਆ ਕੇ ਇਹਨਾਂ ਦੀ ਮਦਦ ਕਰੋ। ਇੱਥੇ ਆ ਨਹੀਂ ਸਕਦੇ, ਸਿੱਧੀ ਮਦਦ ਕਰੋ ਇਹਨਾਂ ਦੀ। ਹਸਪੀਟਲ 'ਚ ਇਹਨਾਂ ਨੂੰ ਦਵਾਈ ਲੈ ਦਿਓ, ਇਹਨਾਂ ਦਾ ਇਲਾਜ ਕਰਾ ਦਿਓ, ਦਵਾਈ ਉਹ ਪਾਰਸਲ ਕਰ ਦਿਓ। ਅਸੀਂ ਤੁਹਾਨੂੰ ਦਵਾਈ ਦੀ ਪਰਚੀ ਭੇਜ ਦਾਂਗੇ, ਦਵਾਈ ਪਾਰਸਲ ਕਰ ਦਿਓ। ਜਿਹਦਾ ਆਪਰੇਸ਼ਨ ਹੋਣ ਵਾਲਾ ਉਹਨੂੰ ਸਿੱਧਾ ਹਸਪੀਟਲ 'ਚ ਪੈਸੇ ਭੇਜ ਕੇ ਆਪਰੇਸ਼ਨ ਕਰਾ ਦਿਓ। ਸਿੱਧੀ ਮਦਦ ਕਰੋ, ਸਾਨੂੰ ਵਿੱਚ ਕੋਈ ਇਹ ਨਹੀਂ ਕਿ ਪਹਿਲਾਂ ਮੈਨੂੰ ਦਿਓ ਜੀ, ਮੈਂ ਇਹਨੂੰ ਦਊਂਗਾ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਭਾਵੇਂ ਰਾਮ ਰਾਮ ਲਿਖ ਦਿਓ, ਭਾਵੇਂ ਵਾਹਿਗੁਰੂ ਜੀ ਲਿਖ ਦਿਓ। ਤੁਹਾਡੇ ਇੱਕ ਰੱਬ ਦੇ ਨਾਮ ਲਿਖਣ ਨਾਲ ਵੀ ਵੀਡੀਓ ਵਾਇਰਲ ਹੁੰਦੀ ਹੈ, ਐਂਗੇਜਮੈਂਟ ਮਿਲਦਾ ਵੀਡੀਓ ਨੂੰ। ਵੀਡੀਓ ਨੂੰ ਲਾਈਕ ਕਰਨ ਦੇ ਨਾਲ ਵੀਡੀਓ ਵਾਇਰਲ ਹੁੰਦੀ ਹੈ, ਕਮੈਂਟ ਕਰਨਾ ਵੀਡੀਓ ਵਾਇਰਲ ਹੁੰਦੀ ਹੈ, ਰੀਪੋਸਟ ਕਰਨਾ, ਸ਼ੇਅਰ ਕਰਨਾ, Whatsapp ਗਰੁੱਪਾਂ 'ਚ ਪਾਉਣ ਨਾਲ ਹੋ ਸਕਦਾ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਇਹਨਾਂ ਲੋਕਾਂ ਦੀ ਮਦਦ ਹੋ ਸਕੇ। ਮੈਂ ਉਮੀਦ ਕਰਦਾ ਕਿ ਜਿਵੇਂ ਤੁਹਾਨੂੰ ਤੁਹਾਡੇ ਮਾਪੇ ਬੜੇ ਪਿਆਰੇ ਨੇ, ਉਵੇਂ ਹੀ ਇਹਨਾਂ ਨੂੰ ਵੀ ਆਪਣੇ ਮਾਪੇ, ਆਪਣੇ ਬੱਚੇ ਬੜੇ ਪਿਆਰੇ ਨੇ। ਔਰ ਜ਼ਰੂਰ ਦੁਆਵਾਂ ਲਓ ਇਹਨਾਂ ਕੋਲ, ਅਸੀਸਾਂ ਲਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤੇ ਇਹਨਾਂ ਦੀ ਮਦਦ ਕਰਨ ਵਾਸਤੇ ਜ਼ਰੂਰ ਅੱਗੇ ਆਓ। ਸ਼ਾਮ ਨੂੰ ਸੱਤ ਤੋਂ ਨੌਂ ਮਾਡਲ ਟਾਊਨ ਲੁਧਿਆਣੇ ਸਾਡੀ ਟੀਮ ਬੈਠਦੀ ਆ, ਆਓ, ਆ ਕੇ ਬੈਠੋ ਸਾਡੇ ਨਾਲ, ਮੋਢੇ ਨਾਲ ਮੋਢਾ ਲਾਓ, ਦੇਖੋ ਕੰਮ ਕਿਵੇਂ ਹੁੰਦਾ, ਕਿਹਨੂੰ ਕਿੰਨੇ ਪੈਸਿਆਂ ਦੀ ਲੋੜ ਹੈ, ਕਿੱਦਾਂ ਕੀ ਹਿਸਾਬ ਕਿਤਾਬ ਹੈ, ਸਾਰਾ ਆ ਕੇ ਦੇਖੋ। ਤੁਹਾਨੂੰ ਆਪ ਸਮਝ ਲੱਗੇਗੀ ਕਿ ਇਹ ਸੇਵਾ ਹੋ ਰਹੀ ਹੈ ਕਿ ਵਪਾਰ ਹੋ ਰਿਹਾ। ਕਿਉਂਕਿ ਵੀਡੀਓ 'ਚ ਬਹਿ ਕੇ ਮੈਂ ਕਿੰਨਾ ਕੁ ਤੁਹਾਨੂੰ ਪ੍ਰੂਵ ਕਰਾਊਂਗਾ ਕਿ ਹਾਂ ਬਈ ਇਹ ਤਾਂ ਬੜੀ ਵੱਡੀ ਸੇਵਾ ਹੋ ਰਹੀ ਹੈ। ਤਾਂ ਅਸੀਂ ਵੀਡੀਓ ਪਾ ਕੇ ਹੀ ਅਰਦਾਸ ਕਰ ਸਕਦੇ ਹਾਂ, ਤੁਹਾਡੇ ਲਈ ਬੇਨਤੀ ਕਰ ਸਕਦੇ ਹਾਂ, ਕਿਉਂਕਿ ਜੇ ਤੁਸੀਂ ਸਿਰਫ ਆਪਣੇ ਮਰੀਜ਼ ਬਾਰੇ ਸੋਚੋਗੇ ਤਾਂ ਕਿਸੇ ਦੀ ਮਦਦ ਨਹੀਂ ਹੋਣੀ। ਜਿਵੇਂ ਹੁਣ ਤੁਹਾਨੂੰ ਜੇ ਅਸੀਂ ਇਕੱਲਾ ਹਜ਼ਾਰ ਰੁਪਇਆ ਦੇ ਕੇ ਤੋਰ ਦਈਏ, ਕੋਈ ਫਾਇਦਾ ਨਹੀਂ। ਦਸ ਵੀਹ ਹਜ਼ਾਰ ਤੁਹਾਨੂੰ ਵੀ ਖੜੇ ਪੈਰ ਚਾਹੀਦਾ, ਦਸ ਹਜ਼ਾਰ ਰੁਪਏ ਬਾਪੂ ਜੀ ਦੀ ਦਵਾਈ ਹੈ, ਪੰਜ ਸੱਤ ਹਜ਼ਾਰ ਦੀ ਮਾਤਾ ਦੀ ਹੈ, ਦਸ ਵੀਹ ਹਜ਼ਾਰ ਇਹਨਾਂ ਨੂੰ ਚਾਹੀਦਾ, ਦਸ ਹਜ਼ਾਰ ਦੀ ਉਹਨਾਂ ਦੀ ਦਵਾਈ ਹੈ, ਦਸ ਹਜ਼ਾਰ ਦੀ ਉਹਨਾਂ ਦੀ, ਦੋ ਕੁ ਹਜ਼ਾਰ ਦੀ ਉਹਨਾਂ ਦੀ ਦਵਾਈ ਹੈ, ਦੋ ਚਾਰ ਪੰਜ ਹਜ਼ਾਰ ਉਹਨਾਂ ਨੂੰ ਚਾਹੀਦਾ, ਤਾਂ ਖੜੇ ਪੈਰ ਸਾਨੂੰ ਲੱਖ ਡੇਢ ਲੱਖ ਰੁਪਏ ਚਾਹੀਦਾ। ਤੇ ਹੁਣ ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਕਰਾ ਲਓ ਆਪਣੇ ਮਰੀਜ਼ ਦੀ ਛੁੱਟੀ ਤੇ ਉਹਨੂੰ ਮਾਰ ਲਓ, ਕਿਉਂਕਿ ਸਾਡੀ ਦੁਨੀਆ ਜਿਹੜੀ ਉਹ ਚਿੱਟਾ ਖੂਨ ਹੋ ਚੁੱਕਾ। ਉਹ ਸਿਰਫ ਉਹ ਸ਼ੇਅਰ ਕਰਕੇ ਰਾਜੀ ਨੇ ਜਿਹਦੇ 'ਚ ਸਕਾ ਭਰਾ ਇੱਕ ਭਰਾ ਨੂੰ ਛੱਡ ਜਾਂਦਾ। ਲੋਕ ਬਹੁਤ ਐਗਜ਼ਾਮਪਲਾਂ ਦਿੰਦੇ ਨੇ ਨਾ ਕਿ ਆਹ ਦੇਖੋ ਚਿੱਟਾ ਖੂਨ ਹੋ ਗਿਆ, ਸਕਾ ਭਰਾ ਭਰਾ ਨੂੰ ਛੱਡ ਗਿਆ, ਜਾਂ ਇੱਕ ਬਾਪ ਆਪਣੀ ਔਲਾਦ ਨੂੰ ਤੜਪਦਾ ਛੱਡ ਗਿਆ। ਲੋਕ ਜ਼ਿਆਦਾ ਸੁਣਨਾ ਪਸੰਦ ਕਰਦੇ ਨੇ। ਲੋਕ ਇਹ ਸੁਣਨਾ ਪਸੰਦ ਨਹੀਂ ਕਰਦੇ ਕਿ ਇੱਕ ਭਰਾ ਆਪਣੇ ਭਰਾ ਲਈ ਆਇਆ ਹੋਇਆ ਮੰਗਣ। ਮੰਗਣਾ ਬੜਾ ਔਖਾ ਯਾਰ, ਮੈਨੂੰ ਪਤਾ ਹੈ, ਪਰ ਮੇਰੇ ਕੋਲ ਵੀਡੀਓ ਪਾਉਣ ਤੋਂ ਇਲਾਵਾ ਕੋਈ ਹੈ ਨਹੀਂ ਜਾਦੂ ਮੰਤਰ ਜਿਹੜਾ ਮੈਂ ਚੁਟਕੀ ਮਾਰਾਂ ਤੇ ਸਿੱਧੀ ਪੰਜਾਹ ਹਜ਼ਾਰ ਦੀ ਸੱਦੀ ਮੇਰੀ ਜੇਬ 'ਚ। ਸੋਸ਼ਲ ਮੀਡੀਆ ਇੱਕ ਮਾਧਿਅਮ ਹੈ ਜਿਹਦੇ ਨਾਲ ਅਮੀਰ ਲੋਕਾਂ ਨੂੰ, ਪੈਸੇ ਵਾਲੇ ਲੋਕਾਂ ਨੂੰ ਪਤਾ ਲੱਗ ਸਕਦਾ ਕਿ ਹਾਂ ਭਾਈ ਅਸੀਂ ਆਪਣੇ ਪੈਸਾ ਆਪਣਾ ਦਾਨ ਕਿੱਥੇ ਦਈਏ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਤਾਂ ਇਹੀ ਕਿਹਾ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਹ ਹਾਲਾਂਕਿ ਇੱਥੇ ਕੋਈ ਗਰੀਬ ਅਮੀਰ ਨਹੀਂ ਹੈਗਾ, ਪਰ ਦੁਨੀਆ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੀਡੀਓ ਰਾਹੀਂ ਤੁਹਾਡਾ ਦੁੱਖ ਦਿਖਾ ਕੇ ਉਹਨਾਂ ਨੂੰ ਤਰਸ ਆਵੇ ਔਰ ਕੱਲ੍ਹ ਨੂੰ ਉਹ ਇੱਥੇ ਆਉਣ ਤੇ ਤੁਹਾਡੀ ਮਦਦ ਕਰਨ, ਹਨਾ। ਹੁਣ ਇਹ ਬਾਪੂ ਵਿਚਾਰਾ ਬਜ਼ੁਰਗ ਆਪਣੇ ਬੱਚੇ ਦੀ ਸੇਵਾ ਕਰ ਰਿਹਾ, ਇੱਥੇ ਕਿਸੇ ਨੇ ਨਹੀਂ ਬਾਪੂ ਦੀ ਵੀਡੀਓ ਸ਼ੇਅਰ ਕਰਨੀ। ਇਹੀ ਬਾਪੂ ਆਪਣੀ ਔਲਾਦ ਨੂੰ ਕੁੱਟ-ਕੁੱਟ ਘਰੋਂ ਕੱਢ ਦੇਵੇ ਜਾਂ ਸ਼ਰਾਬ ਪੀ ਕੇ ਆਪਣਾ ਮਸਤ ਰਵੇ ਤੇ ਔਲਾਦ ਨੂੰ ਪੁੱਛੇ ਨਾ, ਤਾਂ ਲੋਕਾਂ ਨੇ ਕਹਿਣਾ ਕਿੰਨਾ ਗੰਦਾ ਬਾਪ ਹੈ। ਇਹ ਦੁਨੀਆ ਹੀ ਇੱਦਾਂ ਦੀ ਹੈ, ਇੱਥੇ ਚੰਗੀਆਂ ਚੀਜ਼ਾਂ ਘੱਟ ਪ੍ਰਮੋਟ ਹੁੰਦੀਆਂ, ਗੰਦ ਜ਼ਿਆਦਾ ਵਾਇਰਲ ਹੁੰਦਾ। ਪਰ ਚਲੋ ਅਸੀਂ ਆਪਣੇ ਆਪਣੀ ਜੱਦੋ ਜਹਿਦ 'ਤੇ ਲੱਗੇ ਹੋਏ ਹਾਂ।
ਅਸੀਂ ਆਪਣਾ ਚਿੜੀ ਵਾਲਾ ਰੋਲ ਅਦਾ ਕਰ ਰਹੇ ਹਾਂ। ਜੰਗਲ 'ਚ ਅੱਗ ਲੱਗੀ ਹੈ, ਪਾਣੀ ਬੁਝਾ ਰਹੇ ਹਾਂ। ਅੱਗ ਬੁਝੇ ਨਾ ਬੁਝੇ, ਕਿੰਨੀ ਬੁਝੇ, ਇਹ ਫਰਕ ਨਹੀਂ ਪੈਂਦਾ। ਤਾਂ ਉਮੀਦ ਆ ਤੁਸੀਂ ਵੀ ਆਪਣਾ ਕਰਮ ਨਿਭਾਓਗੇ, ਵੀਡੀਓ ਨੂੰ ਸ਼ੇਅਰ ਕਰੋਗੇ, ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋਗੇ, ਲਾਈਕ ਕਰੋਗੇ ਤੇ ਇਹਨਾਂ ਦੀ ਮਦਦ ਕਰਨ ਲਈ ਜ਼ਰੂਰ ਅੱਗੇ ਆਉਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।